ਤੇ ਆ ਜਿਹੜਾ ਕੁਝ ਕੇਂਦਰ ਸਰਕਾਰ ਕਰ ਰਹੀ ਹੈ, ਇਹਨੂੰ ਸ਼ਰਮ ਆ ਜਾਣੀ ਚਾਹੀਦੀ ਹੈ। ਇਹ ਭਾਰਤ ਆ ਜਿਹੜਾ ਤਿਰੰਗਾ, ਇਹ ਸਾਡੇ ਪੰਜਾਬੀਆਂ ਕਰਕੇ ਝੂਲਦਾ। ਨੱਬੇ ਪਰਸੈਂਟ ਕੁਰਬਾਨੀ ਅਸੀਂ ਦਿੱਤੀ ਉਹਨਾਂ ਨੂੰ, ਸਾਡੀ ਕੌਮ ਕਰਕੇ ਝੂਲਦਾ। ਪਰ ਮੈਂ ਮੇਰੇ ਨੌਜਵਾਨਾਂ ਲਈ ਇੱਥੇ ਉਹਨਾਂ ਤੋਂ ਪਹਿਲਾਂ ਮਰਨ ਲਈ ਆਇਆ, ਪੰਜਾਬ ਲਈ ਜਾਨ ਕੁਰਬਾਨ ਹੈ। ਇਹ ਨੌਜਵਾਨੀ ਪੰਜਾਬ ਦੀ ਨੌਜਵਾਨੀ ਹੈ, ਕੋਈ ਹੋਰ ਸਟੇਟ ਦੀ ਜਵਾਨੀ ਨਹੀਂ ਹੈਗੀ। ਕਈਆਂ ਨੂੰ ਕੀ ਹੁੰਦਾ ਜੀ, ਇੱਥੋਂ ਦੇਖੋ ਵੱਡੀ ਗੱਲ ਪਤਾ ਕੀ ਆ, ਕਿਸਾਨ ਆਗੂ ਨੇ ਰਾਜਨੀਤਿਕ ਅਲੱਗ ਆ ਕੇ ਧਰਨਾ ਲਾ ਲਓ, ਰਾਜਨੀਤਿਕ ਲੀਡਰ ਲਾ ਇੱਥੇ ਆ ਕੇ ਸਾਰੇ ਧਰਨਾ ਲਾਉਣ, ਇੱਥੇ ਆ ਕੇ ਕੋਈ ਪੰਜਾਬ ਲਈ ਮਰ ਕੇ ਦਿਖਾਵੇ ਜਿਵੇਂ ਪੰਜਾਬ ਦੇ ਨੌਜਵਾਨ ਮਰੀ ਜਾਂਦੇ ਨੇਗੇ। ਕੁਰਸੀਆਂ ਤੇ ਬੈਠਣ ਨੂੰ ਇਹ, ਮਰਨ ਨੂੰ ਪੰਜਾਬ ਦੀ ਜਵਾਨੀ।
Central Punjab T V ਤੇ ਤੁਹਾਡਾ ਸਵਾਗਤ ਹੈ। shambhu border ਤੇ ਮੌਜੂਦ ਆ, ਜਿੱਥੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਭਾਨਾ ਸਿੱਧੂ ਭਾਨਾ ਸਿੱਧੂ ਪਹਿਲਾਂ Khanauri border ਤੇ ਜਾਣ ਦੀ ਪਲੈਨਿੰਗ ਸੀ, ਉੱਥੇ ਵੀ ਗਏ ਨੇ ਤੇ shambhu border ਤੇ ਭਾਨਾ ਸਿੱਧੂ ਪਹੁੰਚਿਆ। ਤਸਵੀਰਾਂ ਦੇਖੋ, shambhu border ਤੇ ਭਾਨਾ ਸਿੱਧੂ ਪਹੁੰਚਿਆ, ਗੱਲਬਾਤ ਵੀ ਕਰਾਂਗੇ
ਜੀ।
ਮੈਨੂੰ ਥੋੜਾ ਜਿਹਾ ਬੁਖਾਰ ਬਹੁਤ ਚੜਿਆ ਹੋਇਆ ਸੀ, ਪਰ ਮੈਂ ਮੇਰੇ ਨੌਜਵਾਨਾਂ ਲਈ ਇੱਥੇ ਉਹਨਾਂ ਤੋਂ ਪਹਿਲਾਂ ਮਰਨ ਲਈ ਆਇਆ, ਪੰਜਾਬ ਲਈ ਜਾਨ ਕੁਰਬਾਨ ਹੈ ਇਹ। ਪਰ ਗੱਲ ਇਉਂ ਆ, ਜਿਹੜੇ ਆ ਜਿਹੜਾ ਕੁਝ ਕੇਂਦਰ ਸਰਕਾਰ ਕਰ ਰਹੀ ਹੈ, ਇਹਨੂੰ ਸ਼ਰਮ ਆ ਜਾਣੀ ਚਾਹੀਦੀ ਹੈ। ਇਹ ਭਾਰਤ ਆ ਜਿਹੜਾ ਤਿਰੰਗਾ, ਇਹ ਸਾਡੇ ਪੰਜਾਬੀਆਂ ਕਰਕੇ ਝੂਲਦਾ। ਨੱਬੇ ਪਰਸੈਂਟ ਕੁਰਬਾਨੀ ਅਸੀਂ ਦਿੱਤੀ ਉਹਨਾਂ ਨੂੰ, ਸਾਡੀ ਕੌਮ ਕਰਕੇ ਝੂਲਦਾ। ਇਹਨਾਂ ਨੂੰ ਇਹਨਾਂ ਨੂੰ ਆਪਣੇ ਆਦਤਾਂ ਤੋਂ ਬਾਜ਼ ਆ ਜਾਣਾ ਚਾਹੀਦਾ। ਅਸੀਂ ਸਾਡੇ ਆਗੂਆਂ ਕਰਕੇ, ਸਾਡੇ ਬਾਪੂਆਂ ਕਰਕੇ, ਅਸੀਂ ਸਾਡੇ ਸਬਰ, ਅਸੀਂ ਸਬਰ ਨਾਲ ਨੌਜਵਾਨੀ ਖੜੀ ਹੈ। ਇਹ ਨੌਜਵਾਨੀ ਪੰਜਾਬ ਦੀ ਨੌਜਵਾਨੀ ਹੈ, ਕੋਈ ਹੋਰ ਸਟੇਟ ਦੀ ਜਵਾਨੀ ਨਹੀਂ ਹੈਗੀ। ਇਹਨਾਂ ਨੂੰ ਸ਼ਰਮ ਆ ਜਾਣੀ ਚਾਹੀਦੀ। ਜਦੋਂ ਸਾਡੇ ਬਾਪੂਆਂ ਨੇ ਸਾਨੂੰ ਥਾਪੜਾ ਦਿੱਤਾ, ਅਸੀਂ ਇਹਨਾਂ ਦੇ ਹੱਥ ਨੂੰ ਮਾਰਾਂਗੇ ਪੱਟ ਕੇ। ਹਜੇ
ਇਹ ਜਿਹੜੇ ਗੋਲੇ ਛੱਡੇ ਜਾ ਰਹੇ ਆ, ਕੱਲ ਦੇ ਲਗਾਤਾਰ ਗੋਲੇ ਗਿਰ ਰਹੇ ਆ, ਇੱਥੇ ਨੌਜਵਾਨ ਮੂਹਰੇ ਹੋ ਕੇ ਰੋਕਣ ਦੀ ਕੋਸ਼ਿਸ਼ਾਂ 'ਚ ਹੈ। ਕੀ ਦੇਖ ਰਹੇ ਹੋ ਇਸ ਨੂੰ?
ਪੂਰੀ ਦੁਨੀਆ ਦੇਖ ਰਹੀ ਹੈ ਇਸ ਨੂੰ, ਇਹ ਜਿਹੜੇ ਗੋਲਿਆਂ ਨੂੰ ਪੂਰੀ ਦੁਨੀਆ ਦੇਖ ਰਹੀ ਹੈ। ਇਹ ਜਿਹੜਾ ਜੋ ਕੁਝ ਇਹ ਇਸ ਟਾਈਮ ਸੈਂਟਰ ਗਵਰਨਮੈਂਟ ਕਰ ਰਹੀ ਹੈ, ਸਰਕਾਰਾਂ ਸਾਰੇ ਲੀਡਰ ਇਹਨਾਂ ਦੇ ਨਾਲ ਹੀ ਨੇਗੇ, ਸਾਰੇ ਮਿਲੇ ਜੁਲੇ ਨੇਗੇ। ਸਾਰਿਆਂ ਨੂੰ ਇੱਥੇ ਆ ਕੇ ਪੰਜਾਬ ਦੇ ਜਿੰਨੇ ਵੀ ਨੇਗੇ ਆਪਣਾ ਜਾਂ ਤਾਂ ਆ ਕੇ ਕਈਆਂ ਨੂੰ ਕੀ ਹੁੰਦਾ ਜੀ, ਇੱਥੋਂ ਦੇਖੋ ਵੱਡੀ ਗੱਲ ਪਤਾ ਕੀ ਆ, ਕਿਸਾਨ ਆਗੂ ਨੇ ਰਾਜਨੀਤਿਕ ਅਲੱਗ ਆ ਕੇ ਧਰਨਾ ਲਾ ਲਓ, ਰਾਜਨੀਤਿਕ ਲੀਡਰ ਲਾ ਇੱਥੇ ਆ ਕੇ ਸਾਰੇ ਧਰਨਾ ਲਾਉਣ, ਇੱਥੇ ਆ ਕੇ ਕੋਈ ਪੰਜਾਬ ਲਈ ਮਰ ਕੇ ਦਿਖਾਵੇ ਜਿਵੇਂ ਪੰਜਾਬ ਦੇ ਨੌਜਵਾਨ ਮਰੀ ਜਾਂਦੇ ਨੇਗੇ। ਕੁਰਸੀਆਂ ਤੇ ਬੈਠਣ ਨੂੰ ਇਹ, ਮਰਨ ਨੂੰ ਪੰਜਾਬ ਦੀ ਜਵਾਨੀ, ਗੱਲਾਂ ਪੰਜਾਬ ਦੀਆਂ ਕਰਦੇ ਨੇਗੇ ਇਹ।
ਹੁਣ ਤੁਸੀਂ ਪਹੁੰਚੇ ਹੋ, ਕਦੋਂ ਤੱਕ ਰਹਿਣਾ ਇੱਥੇ? ਪੂਰਾ ਹੌਸਲਾ ਅਫਜ਼ਾਈ ਦਓਗੇ?
ਜਿੰਨਾ ਪੂਰਾ ਮੈਂ ਕਿਹਾ ਜੀ ਮੇਰੀ ਗੱਲ ਸੁਣੋ, ਪਹਿਲਾਂ ਡੇਢ ਸਾਲ ਕਿੰਨਾ ਟਾਈਮ ਅੰਦੋਲਨ ਚੱਲਿਆ, ਉਦੋਂ ਕਿਤੇ ਤੁਹਾਡਾ ਭਰਾ ਹੱਲਿਆ? ਕੁਰਬਾਨੀਆਂ ਪੰਜਾਬ ਦੀਆਂ, ਪੰਜਾਬ ਲਈ ਕਿਤੇ ਪਿੱਠ ਨਹੀਂ ਦਿਖਾਵਾਂਗੇ ਅੱਜ। ਪਰ ਜੋ ਲੋਕਾਂ ਨੇ ਮੈਨੂੰ ਫਤਵਾ ਦਿੱਤਾ, ਇਹ ਜਿਹੜੀ ਜਾਨ ਹੈ ਪੰਜਾਬ ਲਈ ਹਾਜ਼ਰ ਹੈ।
ਟਾਈਫਾਇਡ ਠੀਕ ਹੈ ਹੁਣ?
ਥੋੜਾ ਜਿਹਾ ਮੈਂ ਗੋਲੀਆਂ ਮੈंने ਚਾਰ ਖਾਧੀਆਂ ਹੋਈਆਂ ਨੇ ਇਸ ਟਾਈਮ ਬੁਖਾਰ ਦੀਆਂ।
ਠੀਕ ਹੈ। ਭਾਨਾ ਸਿੱਧੂ ਆ ਗਿਆ, ਨੌਜਵਾਨਾਂ 'ਚ ਜੋਸ਼ ਜਿਹੜਾ ਹੈ ਭਰ ਗਿਆ।
ਸੋ ਭਾਨਾ ਸਿੱਧੂ ਪਹੁੰਚੇ ਨੇ ਇੱਥੇ, ਤਸਵੀਰਾਂ ਤੁਸੀਂ ਦੇਖਦੇ ਹੋ shambhu border ਦੀਆਂ। shambhu border ਤੇ ਭਾਨਾ ਸਿੱਧੂ ਇੱਥੇ ਪਹੁੰਚੇ ਨੇ ਤੇ ਕਹਿ ਰਹੇ ਨੇ ਕਿ ਕਿਤੇ ਨਾ ਕਿਤੇ ਕੇਂਦਰ ਸਰਕਾਰ ਕੇਂਦਰ ਸਰਕਾਰ ਵੱਡੀਆਂ
ਉਧਰ ਨੂੰ ਜਾਓ ਯਾਰ, ਜਾਓ ਜਾਓ, ਉਧਰ ਨੂੰ ਜਾਓ, ਉਧਰ ਨੂੰ ਜਾਓ, ਉਧਰ ਨੂੰ ਜਾਓ।
ਧੱਕੇਸ਼ਾਹੀਆਂ ਕਰ ਰਹੀ ਆ।
ਸੋ ਕਾਫੀ ਨੌਜਵਾਨ ਨੇ, ਕਾਫੀ ਭੀੜ ਉਹਨਾਂ ਨਾਲ ਆ, ਵੱਡੀ ਗਿਣਤੀ ਚ ਆਗੂ ਪਹੁੰਚੇ ਨੇ। ਸੋ ਭਾਨਾ ਸਿੱਧੂ ਇੱਥੇ ਪਹੁੰਚੇ ਨੇ ਅਤੇ ਕਿਹਾ ਕਿ ਅਥਰੂ ਗੈਸ ਦੇ ਜਿਹੜੇ ਗੋਲੇ ਲਗਾਤਾਰ ਵਰ੍ਹਾਏ ਜਾ ਰਹੇ ਨੇ, ਉਹ ਸ਼ਰੇਆਮ ਧੱਕੇਸ਼ਾਹੀ ਹੋ ਰਹੀ ਆ, ਕੇਂਦਰ ਸਰਕਾਰ ਦੀ ਧੱਕੇਸ਼ਾਹੀ ਵਿਰੁੱਧ ਡਟਾਂਗੇ ਅਤੇ ਉਹਨਾਂ ਕਿਹਾ ਕਿ ਅਸੀਂ shambhu border ਤੇ ਪੂਰਾ ਪਹਿਰਾ ਦੇਵਾਂਗੇ, ਨੌਜਵਾਨਾਂ ਦੇ ਨਾਲ ਆ, ਕਿਸਾਨਾਂ ਦੇ ਨਾਲ ਆ।